ਪੀਲੀਭੀਤ 'ਚ ਪੁਲਿਸ ਮੁਕਾਬਲੇ ਦੇ ਵਿੱਚ ਮਾਰੇ ਗਏ ਸਿੱਖ ਨੌਜਵਾਨਾਂ ਦਾ ਅਸਲ ਸੱਚ ਕੀ ਹੈ, ਇੱਕ ਤਾਂ ਇਹ ਅਸੀਂ ਤੁਹਾਡੇ ਕੋਲੋਂ ਜਾਣਨਾ ਚਾਹਾਂਗੇ। ਤੇ ਤੁਸੀਂ ਬਾਹਰ ਰਹਿ ਰਹੇ ਹੋ ਕੈਨੇਡਾ ਦੀ ਧਰਤੀ ਦੇ ਉੱਪਰ, ਤੇ ਤੁਸੀਂ ਕਿਸ ਨਜ਼ਰੀਏ ਦੇ ਨਾਲ ਦੇਖਦੇ ਹੋ, ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦਾ ਮਾਹੌਲ ਆ ਜਿਹੜਾ ਉਹ ਕਿਸ ਪਾਸੇ ਵੱਲ ਲਿਜਾਇਆ ਜਾ ਰਿਹਾ? ਜੀ।
ਪਰਮਿੰਦਰ ਜੀ, ਇੱਕ ਦੋ ਦਿਨ ਪਹਿਲਾਂ ਆਪਾਂ ਖਬਰ ਸਾਂਝੀ ਕੀਤੀ ਸੀ ਕਿ ਪੰਜਾਬ ਦੇ ਵਿੱਚ ਇੱਕ ਵੱਖਰੀ ਕਿਸਮ ਦਾ ਮਾਹੌਲ ਜਿਹੜਾ ਪੈਦਾ ਕੀਤਾ ਜਾ ਰਿਹਾ। ਤੁਸੀਂ ਵੀ ਪੰਜਾਬ ਦੀ ਧਰਤੀ ਤੇ ਰਹਿ ਰਹੇ ਹੋ, ਬਹੁਤ ਸਾਰੇ ਲੋਕਾਂ ਦਾ ਅੱਜ ਧਿਆਨ ਜਿਹੜਾ ਹੈਗਾ ਉਹ ਹੋਰ ਪਾਸੇ ਹੈਗਾ, ਭਾਵ ਆਪਣੀ ਜ਼ਿੰਦਗੀ ਦੀ ਜਿਹੜੀ ਰੋਜ਼ਮਰਾ ਦੇ ਜਿਹੜੇ ਮਸਲੇ ਹੈਗੇ ਆ ਉਹਨਾਂ ਨਾਲ ਲੋਕੀ ਜਿਹੜੇ ਆ ਲੜ ਰਹੇ ਆ।
ਜੀ। ਜੀ ਬਿਲਕੁਲ।
ਫਿਲਹਾਲ ਰੁਜ਼ਗਾਰ ਪੰਜਾਬ 'ਚ ਹੈ ਨਹੀਂ ਆ ਜੀ, ਬਹੁਤ ਸਾਰੀ ਬੇਰੁਜ਼ਗਾਰੀ ਹੈਗੀ ਆ। ਸੋ ਲੋਕੀ ਆਪਣੇ ਭਵਿੱਖ ਲਈ ਲੜ ਰਹੇ ਹੈਗੇ ਆ, ਤਾਂ ਕਿਸੇ ਦਾ ਵੀ ਧਿਆਨ ਇਹਨਾਂ ਗੱਲਾਂ ਵੱਲ ਨਹੀਂ ਹੈਗਾ। ਅੱਜ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦਾ ਨੌਜਵਾਨ ਹੋਊਗਾ ਉਸ ਦਾ ਧਿਆਨ ਇਸ ਗੱਲਾਂ ਵੱਲ ਹੈਗਾ ਕਿ ਉਹ ਹੱਥਾਂ 'ਚ ਹਥਿਆਰ ਫੜੇ ਜਾਂ ਗ੍ਰਨੇਡ ਫੜੇ ਤੇ ਪੰਜਾਬ ਦੇ ਥਾਣਿਆਂ ਤੇ ਹਮਲਾ ਕਰੇ। ਲੇਕਿਨ ਇਹਦੇ ਚੱਲਦੇ ਹੋਇਆਂ ਖਬਰਾਂ ਕਈ ਆ ਰਹੀਆਂ ਜੀ।
ਜੀ।
ਪਿਛਲੇ ਲਗਭਗ 1 ਮਹੀਨੇ ਤੋਂ NIA ਬੜੀ ਸਰਗਰਮ ਹੈਗੀ ਆ ਪੰਜਾਬ ਦੇ ਵਿੱਚ, ਛਾਪੇ ਲਗਾਤਾਰ ਮਾਰ ਰਹੀ ਆ। ਤਾਂ ਆਪਾਂ ਪਹਿਲਾਂ ਵੀ ਇਹ ਗੱਲ ਹੈਗੀ ਕਿ ਪੰਜਾਬ ਪੁਲਿਸ ਜਿਹੜੀ ਹੈਗੀ ਆ ਉਹਦੇ ਨਾਲ ਰਲ ਕੇ ਕਈ ਕਾਰਵਾਈਆਂ ਇਦਾਂ ਦੀਆਂ ਕੀਤੀਆਂ ਗਈਆਂ ਜਿਹਦੇ ਵਿੱਚ ਸ਼ੱਕੀ ਹਾਲਾਤ ਜਿਹੜੇ ਪੈਦਾ ਕੀਤੇ ਜਾ ਰਹੇ ਆ। ਇਹਦੇ ਤਹਿਤ ਜਿਹੜੀ ਤਾਜ਼ੀ ਘਟਨਾ ਵਾਪਰੀ ਆ, ਇਹਨਾਂ ਨੇ ਸਾਰਿਆਂ ਦੇ ਜਿਹੜੇ ਦਿਲ ਹਿਲਾ ਕੇ ਰੱਖ ਦਿੱਤੇ ਜੀ। ਇਸ ਘਟਨਾ ਨੇ ਪੰਜਾਬ ਤੇ ਯੂਪੀ ਪੁਲਿਸ ਦੀ ਸਾਂਝੀ ਕਾਰਵਾਈ ਕਰਦਿਆਂ ਹੋਇਆਂ ਪੁਲਿਸ ਨੇ ਦਾਅਵਾ ਕੀਤਾ ਕਿ ਉਹਨੇ 3 ਖਤਰਨਾਕ ਅੱਤਵਾਦੀ ਜਿਹੜੇ ਦਹਿਸ਼ਤਗਰਦ ਦੱਸਿਆ ਜੀ ਉਹਨਾਂ ਨੂੰ ਮਾਰ ਦਿੱਤਾ। ਹਾਲਾਂਕਿ 3 ਨੌਜਵਾਨ ਜਿਹੜੇ ਪੰਜਾਬ ਦੇ ਸਿੱਖ ਨੌਜਵਾਨ ਸੀਗੇ, ਉਹਨਾਂ ਦੀ ਜਿਹੜੀਆਂ ਉਮਰਾਂ ਨੇ ਉਹ 20 ਤੋਂ ਲੈ ਕੇ 25 ਸਾਲ ਦੇ ਦਰਮਿਆਨ ਹੈ ਜੀ, 30 ਸਾਲ ਦੇ ਦਰਮਿਆਨ ਆ।
ਜੀ।
ਕਿਸੇ ਦਾ ਵੀ ਪਹਿਲਾਂ ਨਾਂ ਨਹੀਂ ਸੀ ਸੁਣਿਆ, ਜੋ ਵੀ ਉਹਨਾਂ ਦੇ ਨਾਂ ਸਾਹਮਣੇ ਆਏ ਕਿ ਇਹਨਾਂ ਦੇ ਮਸ਼ਹੂਰ ਕੋਈ ਦਹਿਸ਼ਤਗਰਦ ਹੈਗੇ ਸੀ ਜਾਂ ਕੋਈ ਪੇਸ਼ਾਵਰ ਉਹ ਅੱਤਵਾਦੀ ਹੈਗੇ ਸੀ ਜਾਂ ਕਿਹੜੀਆਂ ਕਿਹੜੀਆਂ ਘਟਨਾਵਾਂ 'ਚ ਪਹਿਲਾਂ ਸ਼ਾਮਲ ਸੀਗੇ। ਤਾਂ ਉਹਨਾਂ ਦੇ ਇਲਜ਼ਾਮ ਪੁਲਿਸ ਨੇ ਕੀ ਲਾਇਆ ਜੀ, ਇੱਕ ਸਟੋਰੀ ਪੁਲਿਸ ਨੇ ਇੱਦਾਂ ਦੀ ਦੱਸੀ ਹੈਗੀ ਆ। ਹਾਲਾਂਕਿ ਪੁਲਿਸ ਦੀ ਜਾਂਚ ਹੈ, ਉਹ ਕਿਹੜੇ ਤੱਥ ਪੇਸ਼ ਕਰਦੀ ਆ ਇਹ ਬਾਅਦ ਦੀ ਗੱਲ ਹੈ, ਲੇਕਿਨ ਪੁਲਿਸ ਕਹਿੰਦੀ ਕਿ 12 ਦਸੰਬਰ ਨੂੰ ਗੁਰਦਾਸਪੁਰ ਦੇ ਬਖਸ਼ੇਵਾਲ ਥਾਣੇ ਵਿੱਚ ਇੱਕ ਹਮਲਾ ਹੋਇਆ ਸੀ, ਗ੍ਰਨੇਡ ਹਮਲਾ, ਜਿਹਦੇ ਤੋਂ ਬਾਅਦ 3 ਜਿਹੜੇ ਸ਼ੱਕੀ ਦੋਸ਼ੀ ਸੀ ਉਹਨਾਂ ਦੀ ਭਾਲ ਸੀਗੀ ਜੀ। ਇਸ ਤੋਂ ਬਾਅਦ ਜਿਹੜੀ ਪੀਲੀਭੀਤ ਪੁਲਿਸ ਹੈਗੀ ਆ ਜੀ, ਉਹਦੇ ਵੱਲੋਂ 3 ਨੌਜਵਾਨਾਂ ਦੀ ਗ੍ਰਿਫਤਾਰੀ ਕੀਤੀਆਂ ਜਾਂਦੀਆਂ, ਸਿੱਖ ਨੌਜਵਾਨਾਂ ਦੀਆਂ, ਤਾਂ ਜਿਨ੍ਹਾਂ ਦੇ ਉੱਪਰ ਚੋਰੀ ਦਾ ਮੋਟਰਸਾਈਕਲ ਰੱਖਣ ਦਾ ਇਲਜ਼ਾਮ ਸੀਗਾ ਜੀ।
ਜੀ।
ਤਾਂ ਪੁਲਿਸ ਦਾ ਇਹ ਦਾਅਵਾ ਸੀਗਾ ਪੀਲੀਭੀਤ ਪੁਲਿਸ ਦਾ ਤੇ ਪੰਜਾਬ ਪੁਲਿਸ ਦਾ ਕਿ ਉੱਥੇ ਮੁਕਾਬਲਾ ਹੋਇਆ ਪੀਲੀਭੀਤ ਦੇ ਵਿੱਚ, ਜਿੱਥੇ ਇਹਨਾਂ ਤਿੰਨਾਂ ਜਿਹੜੇ ਵਿਅਕਤੀ ਸੀਗੇ ਇਹਨਾਂ ਨੇ ਪੁਲਿਸ ਦੇ ਉੱਪਰ ਆਪਣੇ ਹਥਿਆਰਾਂ ਦੇ ਨਾਲ ਜਿਹੜਾ ਹਮਲਾ ਕੀਤਾ, ਭਾਵ ਹੈ ਕਿ ਜਿਹੜੀ ਫਾਇਰਿੰਗ ਕੀਤੀ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਦੀ ਕਾਰਵਾਈ ਦੇ ਵਿੱਚ ਇਹ ਤਿੰਨੇ ਜਿਹੜੇ ਸੀਗੇ ਖਤਰਨਾਕ, ਉਹਦਾ ਕਹਿਣਾ ਸੀ ਕਿ ਅੱਤਵਾਦੀ ਮਾਰੇ ਗਏ। ਇਹ ਜਿਹੜੀ ਸਟੋਰੀ ਆ 1984 ਤੋਂ ਲੈ ਕੇ 1994 ਤੱਕ ਜਿਹੜਾ 10 ਸਾਲ ਸੀਗਾ ਪਰਮਿੰਦਰ ਜੀ, ਇਦਾਂ ਦੀਆਂ ਸਟੋਰੀਆਂ ਅਖਬਾਰਾਂ ਦੇ ਵਿੱਚ ਆਮ ਹੀ ਪੁਲਿਸ ਦੀਆਂ ਛਪਦੀਆਂ ਸੀਗੀਆਂ, ਜਿਹਦੇ ਵਿੱਚ ਇਹ ਲਿਖਿਆ ਹੁੰਦਾ ਸੀਗਾ ਕਿ ਪੰਜਾਬ ਪੁਲਿਸ ਜਿਹੜੀ ਸੀ ਉਹ ਜਾ ਰਹੀ ਸੀ, ਉਸ ਦਰਮਿਆਨ ਕੁਝ ਵਿਅਕਤੀਆਂ ਨੇ ਪੰਜਾਬ ਪੁਲਿਸ ਤੇ ਹਮਲਾ ਕੀਤਾ, ਤਾਂ ਜਵਾਬੀ ਕਾਰਵਾਈ 'ਚ ਪੁਲਿਸ ਨੇ ਵੀ ਹਮਲਾ ਕੀਤਾ, ਤਾਂ ਸਾਹਮਣੇ ਵਾਲੇ ਲੋਕ ਸਾਰੇ ਮਾਰੇ ਗਏ।
ਜੀ।
ਤਾਂ ਇਹਦੇ ਵਿੱਚ ਸੇਮ ਸਟੋਰੀ ਹੈ ਜੀ। ਮੈਂ ਇਹ ਗੱਲ ਦੱਸੀ ਕਿਉਂ ਆ ਕਿ ਕਿਉਂ ਕੋਲਾਈਡ ਕਰ ਰਹੀ ਹੈ ਅੱਜ, ਕੰਪੈਰੀਟਿਵ ਕਿਉਂ ਆ। ਪੁਲਿਸ ਨੇ ਵੀ ਦਾਅਵਾ ਕੀਤਾ ਕਿ ਜਿਹੜਾ ਖਾਲਿਸਤਾਨ ਜਿੰਦਾਬਾਦ ਫੋਰਸ ਕੋਈ ਦੱਸੀ ਆ ਜੀ ਪੁਲਿਸ ਨੇ, ਕਿ ਉਹਨੇ ਸੋਸ਼ਲ ਮੀਡੀਆ ਤੇ ਇਹਦੀ ਜ਼ਿੰਮੇਵਾਰੀ ਵੀ ਲਈ ਸੀ ਜਿਹੜਾ ਹਮਲਾ ਹੋਇਆ ਸੀਗਾ। ਸੋ ਦੂਜੇ ਪਾਸੇ ਇਹਨਾਂ ਦੇ ਮਾਂ-ਬਾਪ ਹੈਗੇ, ਉਹਨਾਂ ਦਾ ਕੀ ਕਹਿਣਾ? ਜਿਹੜਾ ਜਸ਼ਨਪ੍ਰੀਤ ਸਿੰਘ ਨੌਜਵਾਨ ਮਾਰਿਆ ਗਿਆ, ਮਾਂ-ਬਾਪ ਦਾ ਕਹਿਣਾ ਕਿ ਉਹ ਤਾਂ ਇੱਕ ਦਿਹਾੜੀਦਾਰ ਵਿਅਕਤੀ ਸੀਗਾ ਜੀ, ਤਾਂ ਉਹ 8 ਦਿਨਾਂ ਤੋਂ ਲਾਪਤਾ ਸੀਗਾ। ਜਦੋਂ ਅੱਜ ਖਬਰ ਆਉਂਦੀ ਕਿ ਉਹਨਾਂ ਦਾ ਮੁੰਡਾ ਜਿਹੜਾ ਬੇਟਾ ਵਾ ਉਹ ਇੱਕ ਪੁਲਿਸ ਮੁਕਾਬਲੇ 'ਚ ਮਾਰਿਆ ਗਿਆ, ਤਾਂ ਉਹਨਾਂ ਦੀ ਜਿਹੜੀ ਹੈਰਾਨੀ ਤੇ ਦੁੱਖ ਦੀ ਕੋਈ ਹੱਦ ਨਹੀਂ ਰਹਿੰਦੀ। ਤਾਂ ਉਹਨਾਂ ਦਾ ਇੱਕ ਵੱਡਾ ਸਵਾਲ ਹੈ ਕਿ ਉਹਨਾਂ ਦਾ ਜਿਹੜਾ ਬੇਟਾ ਸੀਗਾ, ਦਾਅਵਾ ਹੈ ਕਿ ਉਹ ਕਿਸੇ ਵੀ ਇੱਦਾਂ ਦੇ ਮਾਮਲੇ 'ਚ ਸ਼ਾਮਲ ਨਹੀਂ ਸੀ। ਹੁਣ ਆਪਾਂ ਇਹਦੇ ਤੇ ਟਿੱਪਣੀ ਕੀ ਕਰਨਾ ਚਾਹੁੰਦੇ ਹਾਂ ਪਰਮਿੰਦਰ ਜੀ?
ਜੀ।
ਅਸਲ ਦੇ ਵਿੱਚ ਗੱਲ ਇਹ ਕਿ ਨਜ਼ਰੀਆ ਕੀ ਆ ਆਪਣਾ, ਇਹ ਹੈਗਾ ਕਿ ਇਹ ਜਿਹੜੀਆਂ ਸ਼ਕਲਾਂ ਲੱਭ ਰਹੀਆਂ ਜਿਹੜੀਆਂ ਨੌਜਵਾਨਾਂ ਦੀਆਂ ਆਪਾਂ ਦੇਖ ਰਹੇ ਹਾਂ ਫੋਟੋਆਂ ਦੇ ਵਿੱਚ, ਕੀ ਇਹਨਾਂ ਦਾ ਕੋਈ ਇੱਦਾਂ ਦਾ ਨਿਸ਼ਾਨਾ ਹੋ ਸਕਦਾ ਕਿ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਤੇ ਗ੍ਰਨੇਡਾਂ ਨਾਲ ਹਮਲਾ ਕਰਨਾ ਹੈ? ਕੀ ਇਹ ਪੇਸ਼ਾਵਰ ਜਿਹੜੇ ਸੀਗੇ ਮੁਜਰਮ ਸੀਗੇ ਜਾਂ ਕਿੰਨੇ ਕੁ ਵੱਡੇ ਅੱਤਵਾਦੀ ਸੀ ਜਿਨ੍ਹਾਂ ਕੋਲ ਇੰਨੇ ਵੱਡੇ ਹਥਿਆਰ ਸੀ ਕਿ ਉਹਨਾਂ ਨੇ ਪੁਲਿਸ ਦਾ ਮੁਕਾਬਲਾ ਕਰਨਾ ਚਾਹਿਆ ਤਾਂ ਸਾਰੇ ਜਿਹੜੇ ਪੁਲਿਸ ਨੂੰ ਇੰਨੀ ਵੱਡੀ ਕਾਰਵਾਈ ਕਰਨੀ ਪਈ, ਉਹਨਾਂ ਨੂੰ ਥਾਂ ਤੇ ਹੀ ਉੱਥੇ ਜਿਹੜਾ ਮਾਰਨਾ ਪਿਆ।
ਜੀ।
ਜਿਹੜੀ ਅਸੈਸਮੈਂਟ ਇਹ ਹੈਗੀ ਆ ਸਾਰੇ ਬਾਹਰਲੇ ਭਾਈਚਾਰੇ ਇਹ ਚੱਲ ਰਹੀ ਕਿ ਅੱਜ ਪੰਜਾਬ ਦੀ ਧਰਤੀ ਦੇ ਵਿੱਚ ਜਿਹੜੀ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਭਗਵੰਤ ਮਾਨ ਹੋਣਾ ਦੀ, ਉਹ ਵੀ ਇੱਕ ਵੱਡੇ ਕੇਂਦਰੀ ਦਬਾਅ ਚੱਲ ਰਹੀ ਹੈ। ਤਾਂ ਉਹਦੇ ਚੱਲਦਿਆਂ ਹੋਇਆਂ ਇੱਕ ਪ੍ਰੋਪੇਗੈਂਡਾ ਪੰਜਾਬ ਦੇ ਵਿੱਚ ਵੱਡੀ ਪੱਧਰ ਤੇ ਕੀਤਾ ਜਾ ਰਿਹਾ, ਜਦੋਂ ਕਿ ਪੰਜਾਬ ਦੇ ਵਿੱਚ ਅੱਜ ਸਾਰੇ ਲੋਕ ਜਾਣਦੇ ਕਿ ਲੋਕ ਸ਼ਾਂਤੀ ਨਾਲ ਰਹਿ ਰਹੇ ਆ, ਕੋਈ ਵੀ ਨਹੀਂ ਬੰਦਾ ਚਾਹੁੰਦਾ ਹੈਗਾ ਕਿ ਪੰਜਾਬ ਦਾ ਮਾਹੌਲ ਜਿਹੜਾ ਵਾ ਇੱਦਾਂ ਦਾ ਬਣੇ ਜਿਹਦੇ ਵਿੱਚ ਬੰਬ ਗੋਲੀਆਂ ਚੱਲਣ ਥਾਣਿਆਂ ਦੇ ਉੱਪਰ। ਸੋ ਇਹ ਕੀ ਵਾਕਈ ਹਮਲੇ ਹੋਏ ਆ, ਕੀ ਵਾਕਈ ਅੱਜ ਗ੍ਰਨੇਡ ਪੰਜਾਬ ਚੱਲਣੇ ਸ਼ੁਰੂ ਹੋ ਗਏ ਆ? ਸੋ ਆਮ ਲੋਕਾਂ ਦਾ ਜਿਹੜਾ ਮਨ ਆ ਉਹਨੂੰ ਐਕਸੈਪਟ ਨਹੀਂ ਕਰ ਰਿਹਾ। ਸੋ ਆਮ ਲੋਕਾਂ ਦੀ ਜਿਹੜੀ ਸੋਚ ਆ ਇਸ ਪਾਸੇ ਹੈਰਾਨੀ ਪ੍ਰਗਟ ਕਰ ਰਹੀ ਹੈ, ਕੌਣ ਬੰਦੇ ਆ ਜਿਹੜੇ ਇੱਦਾਂ ਦਾ ਕੰਮ ਕਰ ਰਹੇ ਆ। ਤੇ ਪੰਜਾਬ ਪੁਲਿਸ ਆਪਣੇ ਦਾਅਵੇ ਕਰ ਰਹੀ ਹੈ ਤੇ NIA ਆਪਣੇ ਦਾਅਵੇ ਕਰ ਰਹੀ ਆ, ਪਰ ਇਹਦੇ ਵਿੱਚ ਜਿਹੜਾ ਪੰਜਾਬ ਦੇ ਦਹਿਸ਼ਤ ਦਾ ਮਾਹੌਲ ਹੈ ਉਹ ਪਰਮਿੰਦਰ ਜੀ ਲਗਾਤਾਰ ਪੈਦਾ ਕੀਤਾ ਜਾ ਰਿਹਾ।
ਜੀ।
ਆਪਾਂ ਇਹ ਕਾਮਨਾ ਕਰਦੇ ਹਾਂ ਕਿ ਪੰਜਾਬ ਦੇ ਲੋਕ ਇਹੋ ਜਿਹੀਆਂ ਖਬਰਾਂ ਤੋਂ ਜਾਂ ਇਹੋ ਜਿਹੀਆਂ ਘਟਨਾਵਾਂ ਤੋਂ ਆਪਣੇ ਆਪ ਨੂੰ ਸਤਰਕ ਰੱਖਣ, ਤੇ ਹੋਰ ਵੀ ਇੱਦਾਂ ਦੇ ਮਾਮਲੇ ਸਾਹਮਣੇ ਕਈ ਆ ਸਕਦੇ ਆ, ਤਾਂ ਜਿਹਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਕਾਫੀ ਚੌਕਸ ਰਹਿਣ ਦੀ ਲੋੜ ਹੈ ਜੀ।
ਜੀ।
ਜੀ ਪਰਮਿੰਦਰ ਜੀ।
ਜੀ। ਗੁਰਮੁਖ ਸਿੰਘ ਜੀ, ਇੱਥੇ ਖਬਰਾਂ ਦੇ ਜਿਹੜਾ ਥੋੜਾ ਹਟ ਕੇ ਇੱਕ ਮੇਰੇ 'ਚ ਸਵਾਲ ਆ ਰਿਹਾ, ਜਿੱਦਾਂ ਹੁਣ ਤੁਸੀਂ ਕਿਹਾ ਕਿ ਲੋਕਾਂ ਨੂੰ ਜਿਹੜਾ ਇੱਦਾਂ ਦੀਆਂ ਅਫਵਾਹਾਂ ਤੋਂ ਜਾਂ ਇੱਦਾਂ ਦੀਆਂ ਘਟਨਾਵਾਂ ਤੋਂ ਸਤਰਕ ਰਹਿਣ ਦੀ ਲੋੜ ਆ, ਤੇ ਤੁਹਾਨੂੰ ਕੀ ਲੱਗਦਾ ਕਿ ਮੀਡੀਆ ਦਾ ਕਿੰਨਾ ਕੁ ਰੋਲ ਆ ਇਹਨਾਂ ਚੀਜ਼ਾਂ ਦੇ ਵਿੱਚ, ਕਿ ਮੀਡੀਆ ਦਾ ਲੋਕਾਂ ਤੇ ਪੋਜ਼ੀਟਿਵ ਅਸਰ ਜ਼ਿਆਦਾ ਹੁੰਦਾ ਜਾਂ ਨੈਗੇਟਿਵ, ਕਿਉਂਕਿ ਦੋਨੇ ਪਾਸੇ ਮੀਡੀਆ ਕੰਮ ਕਰਦਾ ਹੈ। ਜੀ।
ਪਰਮਿੰਦਰ ਜੀ, ਪੰਜਾਬ ਦੇ ਵਿੱਚ ਫੈਕਟ ਫਾਈਂਡਿੰਗ ਮੀਡੀਆ ਦੀ ਲੋੜ ਹੈਗੀ ਆ। ਜਿਹੜਾ ਬਾਹਰਲਾ ਜਿਹਦਾ ਫੋਰਨ ਏਰੀਆ ਦੇ ਵਿੱਚ, ਜਿਹੜਾ ਫੋਰਨ ਦੇਸ਼ਾਂ ਦੇ ਵਿੱਚ ਜਿਹੜਾ ਮੀਡੀਆ ਕੰਮ ਕਰਦਾ, ਉਹ ਇੱਕ ਇਨਵੈਸਟੀਗੇਸ਼ਨ ਪੱਤਰਕਾਰੀ ਕਰਦਾ ਜੀ, ਇਨਵੈਸਟੀਗੇਸ਼ਨ ਜਰਨਲਿਜ਼ਮ ਕਰਦਾ।
ਜੀ
ਭਾਵ ਹੈ ਕਿ ਉਹ ਸਟੋਰੀ ਫੀਲਡ 'ਚ ਜਾ ਕੇ ਵੱਖ-ਵੱਖ ਡਿਪਾਰਟਮੈਂਟਾਂ ਨਾਲ ਕੰਟੈਕਟ ਕਰਕੇ ਅੰਦਰ ਦੀ ਜਿਹੜੀ ਖਬਰ ਉਹ ਕੱਢ ਕੇ ਲਿਆਉਂਦੇ ਆ, ਚਾਹੇ ਉਹ ਸਰਕਾਰ ਦੇ ਖਿਲਾਫ ਜਾਂਦੀ ਹੋਏ, ਚਾਹੇ ਉਹ ਪੁਲਿਸ ਸਿਕਿਉਰਿਟੀ ਜਾਂ ਸਿਕਿਉਰਿਟੀ ਏਜੰਸੀਆਂ ਦੇ ਖਿਲਾਫ ਜਾਂਦੀ ਹੋਵੇ, ਲੇਕਿਨ ਜੋ ਰਿਐਲਿਟੀ ਹੁੰਦੀ ਆ ਉਹ ਲੋਕਾਂ ਦੇ ਸਾਹਮਣੇ ਲਿਆ ਕੇ ਰੱਖੀ ਜਾਂਦੀ ਆ। ਅਸੀਂ ਉਮੀਦ ਕੀ ਕਰਦੇ ਆ ਅੱਜ ਪੰਜਾਬ ਦੇ ਮੀਡੀਆ ਕੋਲੋਂ, ਖਾਸ ਤੌਰ ਤੇ ਜਿਹੜਾ ਖੇਤਰੀ ਮੀਡੀਆ ਵਾ, ਉਹ ਇਹੋ ਜਿਹੀਆਂ ਘਟਨਾਵਾਂ ਦੀ ਤੱਤ ਪੜਤੋਲ ਕਰਕੇ ਲਿਆਏ।
ਜੀ
ਭਾਵ ਹੈ ਕਿ ਇਹ ਤਾਂ ਹੁਣ ਲੋਕਲ ਜਿਹੜਾ ਪੰਜਾਬ ਦਾ ਮੀਡੀਆ, ਉਹਦਾ ਫਰਜ਼ ਬਣਦਾ ਕਿ ਉਹਨਾਂ ਨੌਜਵਾਨਾਂ ਬਾਰੇ, ਤਿੰਨਾਂ ਨੌਜਵਾਨਾਂ ਬਾਰੇ ਜਾਣਕਾਰੀ ਇਕੱਠੀ ਕੀਤੀ ਜਾਵੇ ਕਿ ਕੀ ਵਾਕਿਆ ਹੀ ਉਹ ਇੰਨੇ ਸਾਲਾਂ ਤੋਂ ਅੱਤਵਾਦੀ ਖਤਰਨਾਕ ਦਹਿਸ਼ਤਗਰਦ ਸੀਗੇ, ਉਹਨਾਂ ਦੇ ਉੱਪਰ ਕਿੰਨੇ ਮਾਮਲੇ ਪਹਿਲਾਂ ਦਰਜ ਸੀਗੇ, ਉਹ ਕਿਹੜੀਆਂ ਘਟਨਾਵਾਂ 'ਚ ਕੀ ਪਹਿਲਾਂ ਸ਼ਾਮਲ ਸੀਗੇ, ਕੀ ਪੰਜਾਬ ਪੁਲਿਸ ਨੇ ਪਹਿਲਾਂ ਉਹਨਾਂ ਦੇ ਸਿਰ ਤੇ ਕੋਈ ਨਾਮ ਰੱਖਿਆ ਸੀ ਜਿਹੜਾ ਇੱਕਦਮ ਉਹਨਾਂ ਨੂੰ ਗੋਲੀਆਂ ਮਾਰਨੀਆਂ ਪੈ ਗਈਆਂ ਜੀ, ਅੱਜ ਉਹਨਾਂ ਦਾ ਮੁਕਾਬਲਾ ਜਿਹੜਾ ਬਣਾਉਣਾ ਪੈ ਗਿਆ।
ਜੀ
ਸੋ ਇਸ ਘਟਨਾਵਾਂ ਨੂੰ ਸ਼ੱਕੀ ਨਜ਼ਰਾਂ ਨਾਲ ਪੰਜਾਬ ਦੇ ਲੋਕ ਵੀ ਦੇਖ ਰਹੇ ਆ, ਵਰਲਡ ਭਰ 'ਚ ਵਸਦਾ ਸਿੱਖ ਭਾਈਚਾਰਾ ਤੇ ਪੰਜਾਬ ਜਿਹੜਾ ਵੀ ਇਨਸਾਫ ਪਸੰਦ ਬੰਦਾ ਹੈਗਾ, ਉਹ ਇਸ ਘਟਨਾਵਾਂ ਨੂੰ ਇਸ ਰੂਪ 'ਚ ਦੇਖ ਰਿਹਾ ਕਿ ਹਾਲੇ ਵੀ ਪੰਜਾਬ ਦਾ ਜਿਹੜਾ ਦੌਰ ਆ ਉਹ ਖਤਮ ਨਹੀਂ ਹੋ ਰਿਹਾ ਹੋਇਆ, ਜਿਹੜਾ ਪੁਲਿਸ ਮੁਕਾਬਲਿਆਂ ਦਾ ਦੌਰ ਸੀਗਾ। ਜੇ ਅੱਜ ਲੋਕਤੰਤਰ ਜਦੋਂ ਇੰਨਾ ਬੋਲਬਾਲਾ ਸਾਰੇ ਪਾਸੇ ਵਰਲਡ ਭਰ ਦੇ ਵਿੱਚ ਕਦਰਾਂ ਕੀਮਤਾਂ ਦਾ ਹੈਗਾ, ਤਾਂ ਅੱਜ ਵੀ ਜਿਹੜਾ ਥਾਂ ਤੇ ਹੀ ਤਿੰਨ ਨੌਜਵਾਨਾਂ ਨੂੰ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ, ਕੋਈ ਪੁਲਿਸ ਦੀ ਉਹਦੇ 'ਚ ਕਾਰਵਾਈ ਜਿਹੜੀ ਅਦਾਲਤੀ ਕਾਰਵਾਈ ਤੋਂ ਬਿਨਾਂ।
ਜੀ
ਤਾਂ ਇਹ ਦੱਸਿਆ ਜਾਂਦਾ ਕੋਈ ਜ਼ਖਮੀ ਹੋਏ ਸੀ ਮੌਕੇ ਤੇ, ਬਾਅਦ 'ਚੋਂ ਹਸਪਤਾਲ ਜਾ ਕੇ ਦਮ ਤੋੜ ਗਏ। ਉਹਨਾਂ ਨੂੰ ਕਦੋਂ ਗ੍ਰਿਫਤਾਰ ਕੀਤਾ ਗਿਆ ਆ, ਕੀ ਕਦੋਂ ਦਾ ਮੁਕਾਬਲਾ ਹੋਇਆ, ਮੁਕਾਬਲਾ ਹੋਇਆ ਜਾਂ ਨਹੀਂ ਹੋਇਆ, ਜਾਂ ਕੀ ਸਟੋਰੀ ਬਣੀ ਆ ਜੀ। ਇਹ ਹੀ ਜਿਹੜਾ ਤੁਹਾਡਾ ਸਵਾਲ ਹੈਗਾ ਪਰਮਿੰਦਰ ਜੀ, ਇਹੀ ਪੱਤਰਕਾਰੀ ਦਾ ਇੱਕ ਹਿੱਸਾ ਆ ਕਿ ਸੱਚ ਨੂੰ ਕੱਢ ਕੇ ਸਾਹਮਣੇ ਲਿਆਉਣ ਜੀ।
ਜੀ
ਜੀ।
ਜੀ, ਤੇ ਆਪਾਂ ਆਸ ਕਰਦੇ ਹਾਂ ਕਿ ਪੰਜਾਬ ਦਾ ਜਿਹੜਾ ਭਵਿੱਖ ਆ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਉਹ ਸੋਹਣਾ ਹੋਵੇ ਤੇ ਪੰਜਾਬ ਦੇ ਲੋਕ ਚਾਹੇ ਪੰਜਾਬ 'ਚ ਰਹਿੰਦੇ ਆ ਜਾਂ ਪੰਜਾਬ ਤੋਂ ਬਾਹਰ ਰਹਿੰਦੇ, ਹਰ ਜਗ੍ਹਾ ਜਿਹੜੇ ਉਹ ਸੁਰੱਖਿਅਤ ਰਹਿਣ। ਪੂਰੀ ਦੁਨੀਆ ਦੇ ਵਿੱਚ ਜਿਹੜੀ ਅਮਨ ਅਮਾਨ ਦੀ ਸਥਿਤੀ ਬਣੇ ਜਲਦੀ ਤੋਂ ਜਲਦੀ, ਜਾਂ ਜਿਹੜੇ ਵਿਚਾਰ ਵਟਾਂਦਰੇ ਆ ਇਹ ਚੱਲਦੇ ਰਹਿਣ, ਪਰ ਜਿਹੜੀਆਂ ਸਾਡੀ ਇਨਸਾਨੀਅਤ ਆ ਉਹ ਨਹੀਂ ਖਤਮ ਹੋਣੀ ਚਾਹੀਦੀ।